ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਆਪਸ ਵਿੱਚ ਲੜ ਕੇ ਲੁਧਿਆਣਾ ਛੱਡ ਕੇ ਭੱਜ ਗਏ ਐ। ਭਗਵੰਤ ਮਾਨ ਨੇ ਬਿਮਾਰੀ ਦਾ ਬਹਾਨਾ ਕਰ ਲਿਆ ਤੇ ਕੇਜਰੀਵਾਲ ਗੁਜਰਾਤ ਦਾ ਬਹਾਨਾ ਕਰਕੇ ਇੱਥੋਂ ਲਾਵਾਰਸ ਛੱਡ ਕੇ ਆਪਣੇ ਕੈਂਡੀਡੇਟ ਨੂੰ ਭੱਜ ਗਏ ਐ। ਹੁਣ ਉਹ ਮਿੰਨਤਾਂ ਮੁੰਨਤਾਂ ਕਰਕੇ ਸਿਸੋਦੀਏ ਨੂੰ ਲੈ ਕੇ ਆਏ ਐ ਤੇ ਇਹ ਅਖਲਾਕੀ ਤੌਰ ਤੇ ਤੇ ਪਬਲਿਕ ਦੇ ਤੌਰ ਤੇ ਬੁਰੀ ਤਰ੍ਹਾਂ ਹਾਰ ਚੁੱਕੇ ਹੈ। ਰਿਜ਼ਲਟ ਤੇਈ ਤਰੀਕ ਨੂੰ ਆ ਜਾਏਗਾ।
ਚੋਣ ਮੁਹਿੰਮ ਦਾ ਆਖਿਰ ਹੈ, ਰੋਡ ਸ਼ੋਅ ਆਖਿਰ ਤੇ ਕੱਢਿਆ ਜਾ ਰਿਹਾ। ਪੰਜ ਵਜੇ ਕੰਪੇਨ ਖਤਮ ਹੋਣੀ ਹੈ, ਡੇਢ ਘੰਟਾ ਰਹਿ ਗਿਆ। ਹੁਣ ਸਾਨੂੰ ਥੋੜ੍ਹਾ ਜਿਹਾ ਟਾਈਮ ਦੇ ਦਿਓ, ਅਸੀਂ ਲੋਕਾਂ ਦੇ ਵਿੱਚ ਜਾ ਚਲੇ ਜਾਈਏ, ਜੋ ਆਖਰੀ ਮੈਸੇਜ ਦੇਣਾ ਉਹ ਦੇ ਲਈਏ। ਤੁਹਾਡੇ ਰਾਹੀਂ ਇਹੀ ਮੈਸੇਜ ਹੈ, ਜਿੰਨੀ ਮਰਜ਼ੀ ਸਰਕਾਰ ਤਸ਼ੱਦਦ ਕਰ ਲੇ, ਸਾਡੇ ਵਰਕਰਾਂ ਤੇ ਕਰ ਲੇ, ਮੇਰੀ ਲੋਕਾਂ ਨੂੰ ਅਪੀਲ ਹੈ ਪਰਸੋਂ ਨੂੰ ਵੱਧ ਚੜ੍ਹ ਕੇ ਨਿਕਲੋ, ਇਸ ਸਰਕਾਰ ਨੂੰ ਮੂੰਹ ਤੋੜ ਜਵਾਬ ਦਿਓ। ਇਹਨਾਂ ਨੇ ਤਿੰਨ ਸਾਲ, ਸਵਾ ਤਿੰਨ ਸਾਲ ਦੀ ਜੋ ਕਾਰਗੁਜ਼ਾਰੀ ਹੈ ਉਹਦੇ ਤੇ ਮੋਹਰ ਲਗਾਓ, ਆਪਣੀ ਨਾਖੁਸ਼ੀ ਜ਼ਾਹਰ ਕਰੋ ਔਰ ਇਹੋ ਜਿਹਾ ਬੰਦਾ ਚੁਣੋ ਜਿਹੜਾ ਅਗਲੇ ਦੋ ਅਗਲੇ ਜਿਹੜਾ ਡੇਢ ਦੋ ਪੌਣੇ ਦੋ ਸਾਲ ਬਚੇ ਹੈ ਉਹਦੇ 'ਚ ਤੁਹਾਡੇ ਹੱਕਾਂ ਦੀ ਰਾਖੀ ਕਰ ਸਕੇ।